ਬਾਈ ਜੀ, ਦੇਰ ਰਾਤ ਪਿੰਡ ਕਿੱਲਿਆਂਵਾਲੀ ਵਿੱਚ ਜਿਹੜਾ ਕਤਲ ਦੀ ਵਾਰਦਾਤ ਹੋਈ ਹੈ, ਅਕਸਰ ਕੀ ਮਾਮਲਾ ਹੈ? ਜਿਹੜੇ ਮਦਈ ਪਾਰਟੀ ਹੈ, ਉਹ ਕਹਿ ਰਹੀ ਹੈ ਕਿ ਉਹ ਨਸ਼ੇ ਦੇ ਆਦੀ ਸੀ ਜਾਂ ਕੀ? ਤੁਸੀਂ ਸੁਬਾਹ ਦੇ ਜਾਂਚ ਕਰ ਰਹੇ ਹੋ, ਕੀ ਪੂਰਾ ਮਸਲਾ ਕੀ ਹੈ?
ਕਿੱਲਿਆਂਵਾਲੀ ਪਿੰਡ ਦੇ ਵਿੱਚ ਜਿਹੜੇ ਵਿਕਰਮ ਸਿੰਘ ਦੀ ਮੌਤ ਹੋਈ ਆ, ਉਸ ਪਿੰਡ ਵਿੱਚ ਉਹਨਾਂ ਦੇ ਮਹੱਲੇ ਵਿੱਚ, ਇੱਕ ਮਹੱਲੇ ਵਿੱਚ ਮਾਸ਼ਾ ਮਹੱਲਾ, ਦੂਜੇ ਮਹੱਲੇ ਵਿੱਚ ਬਾਲਮੀਕ ਮਹੱਲਾ ਆ, ਹੈ ਨੇੜੇ ਨੇੜੇ ਨੇ ਉਹ। ਮਾਸ਼ਾ ਮਹੱਲਾ ਦੇ ਵਿੱਚ ਉਹ 5-4 ਦਿਨ ਪਹਿਲਾਂ ਕੋਈ ਜਗਰਾਤਾ ਕਰਾਇਆ ਸੀ ਉਹਨਾਂ ਨੇ ਮਾਤਾ ਦਾ। ਜਗਰਾਤੇ ਵਿੱਚ ਦੂਜੇ ਬਾਲਮੀਕ ਮਹੱਲੇ ਵਾਲੇ ਕੁਛ ਦੋ ਚਾਰ ਬੰਦੇ ਉੱਥੇ ਦਾਰੂ ਪੀ ਕੇ ਆ ਗਏ ਸੀਗੇ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਸਾਡੇ ਜਗਰਾਤੇ ਦਾਰੂ ਪੀ ਕੇ ਤੁਸੀਂ ਨਾ ਆਓ, ਧਾਰਮਿਕ ਸਥਾਨ ਆ, ਵਿਘਨ ਨਾ ਪਾਓ। ਪਰ ਉੱਥੋਂ ਉਹ ਉਹਨਾਂ ਦਾ ਗੁੱਸਾ ਮਨਾ ਕੇ ਵਾਪਸ ਮੁੜ ਗਏ। ਉਹ ਵਾਪਸ ਮੁੜ ਕੇ ਉਹਨਾਂ ਨੇ ਇਸ ਗੱਲ ਦੀ ਰੰਜਿਸ਼ ਰੱਖੀ। ਇਸ ਨਸ਼ੇ ਸੰਬੰਧੀ ਪੜਤਾਲ ਵੀ ਕੀਤੀ ਆ। ਉਸ ਪਿੰਡ ਵਿੱਚ ਕੋਈ ਨਸ਼ੇ ਸੰਬੰਧੀ ਸਾਡੇ ਕੋਲ ਗੱਲ ਨਹੀਂ ਆਈ, ਨਾ ਨਸ਼ਾ ਕੋਈ ਕਰਦਾ ਆ, ਸਿਰਫ ਦਾਰੂ ਦਾ ਨਸ਼ਾ ਜ਼ਰੂਰ ਹੋ ਸਕਦਾ ਆ। ਫਿਰ ਉਸ ਗੱਲ ਦੀ ਰੰਜਿਸ਼ ਰੱਖਦਿਆਂ ਹੋਇਆਂ ਉਹਨਾਂ ਨੇ ਦਾਰੂ ਪੀ ਕੇ ਕੱਲ੍ਹ ਸ਼ਾਮ ਨੂੰ 8 ਵਜੇ ਕਰੀਬ ਉੱਥੇ ਆ ਗਏ। ਉਹ ਉੱਥੇ ਉਹਨਾਂ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਵਿਕਰਮਜੀਤ ਦੀ, ਤੇ ਨਾਲ ਇੱਕ ਮੁੰਡਾ ਹੋਰ ਸੀ, ਉਹ ਜ਼ਖਮੀ ਹੋ ਗਿਆ ਸੀਗਾ।
ਜੀ।
ਤੇ ਕੁੱਟਮਾਰ ਕਰਦਿਆਂ ਉਸ ਵਿਕਰਮਜੀਤ ਦੀ ਮੌਤ ਹੋ ਗਈ ਆ ਤੇ ਦੂਜਾ ਮੁੰਡਾ ਜ਼ਖਮੀ ਪਿਆ ਅਜੇ ਤੱਕ। ਨਸ਼ੇ ਸੰਬੰਧੀ ਸਾਡੇ ਕੋਲ ਕੋਈ ਵੀ ਗੱਲ ਸਾਹਮਣੇ ਅਜੇ ਤੱਕ ਨਾ ਆਈ ਆ ਤੇ ਨਾ ਕੋਈ ਲਿਖਤੀ ਆਈ, ਨਾ ਕੋਈ ਜ਼ੁਬਾਨੀ ਆਈ ਆ। ਦਾਰੂ ਪੀ ਕੇ ਜ਼ਰੂਰ ਆਏ ਨੇ ਉਹ। ਜਿਹੜਾ ਬੰਦਾ ਮੁੰਡਾ ਵਿਕਰਮ ਦੀ ਮੌਤ ਹੋਈ ਆ, ਉਹ ਵੀ ਕੋਈ ਨਸ਼ਾ ਪੱਤਾ ਨਹੀਂ ਕਰਦਾ ਗਾ। ਉਹ ਵੀ ਮਿਹਨਤੀ ਇਨਸਾਨ ਸੀਗਾ। ਇਹ ਮੁੰਡੇ ਕੁਝ ਪੜ੍ਹਦੇ ਨੇ, ਕੁਝ ਲੇਬਰ ਕਰਦੇ ਨੇ।
ਜੀ, ਤਾਂ ਉੱਥੇ ਜਿਹੜੇ ਮਦਈ ਫੈਮਿਲੀ ਦੇ ਨਾਲ ਕੁਝ ਆਸ ਪੜੋਸ ਵਾਲੇ ਆ ਜਿਨ੍ਹਾਂ ਸੱਟਾਂ ਵੀ ਆਈਆਂ, ਤਾਂ ਉਹ ਕਹਿ ਰਹੇ ਨੇ ਕਿ ਉਹ ਨਸ਼ੇ ਕਰਦੇ ਨੇ, ਪਰ ਉਸ ਚੀਜ਼ ਦਾ ਵੈਰੀਫਾਈ ਕੀਤਾ ਹੈ ਪੁਲਿਸ ਨੇ?
ਹਾਂ, ਵੈਰੀਫਾਈ ਮੈਂ ਕੀਤਾ ਆ। ਇਹ ਕੋਈ ਮਾੜੇ ਨਸ਼ੇ ਸੰਬੰਧੀ ਸਾਹਮਣੇ ਗੱਲ ਨਹੀਂ ਆਈ ਕੋਈ ਵੀ, ਇਸ ਸੰਬੰਧੀ ਪੜਤਾਲ ਕੀਤੀ ਗਈ ਆ। ਦਾਰੂ ਜ਼ਰੂਰ ਪੀਂਦੇ ਨੇ ਉਹ, ਕੁਝ ਮੁੰਡੇ ਦਾਰੂ ਜ਼ਰੂਰ ਪੀਂਦੇ ਨੇ। ਉਹ ਦਾਰੂ ਪੀ ਹੁੱਲੜਬਾਜ਼ੀ ਕੀਤੀ ਉਹਨਾਂ ਨੇ, ਜਿਸ ਕਰਕੇ ਕੁੱਟਮਾਰ ਕਰਕੇ ਉਸ ਨੂੰ ਸੱਟਾਂ ਮਾਰ ਕੇ ਉਹਦਾ ਕਤਲ ਹੋ ਗਿਆ।
ਠੀਕ।